ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D5 channel Punjabi, ਮੈਂ ਹਾਂ ਵਿਵੇਕ ਸ਼ਰਮਾ। Tractor March ਸਫਲ ਹੋਣ ਤੋਂ ਬਾਅਦ ਕਿਸਾਨ ਉਤਸ਼ਾਹਿਤ ਨਜ਼ਰ ਆ ਰਹੇ ਨੇ। ਕਿਸਾਨਾਂ ਨੇ ਖਨੌਰੀ ਵਿਖੇ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਕਿਸਾਨਾਂ ਨੇ ਅੱਗੇ ਦੀ ਰਣਨੀਤੀ ਬਾਰੇ ਸਾਂਝ ਪਾਈ। ਕਿਸਾਨ ਆਗੂਆਂ ਨੇ ਕਿਹਾ ਕਿ Tractor March ਸਫਲ ਹੋਣ ਤੋਂ ਬਾਅਦ ਹੁਣ ਅਸੀਂ ਇੱਕ ਵਾਰ ਫੇਰ ਭਾਰੀ ਇਕੱਠ ਕਰਾਂਗੇ। ਅੱਗੇ ਦੀ ਰਣਨੀਤੀ ਬਾਰੇ ਚਰਚਾ ਕਰਦਿਆਂ ਕਿਸਾਨਾਂ ਨੇ ਕਿਹਾ ਕਿ 11 ਫਰਵਰੀ ਨੂੰ ਰਤਨਪੁਰਾ ਰਾਜਸਥਾਨ ਵਿਖੇ ਇਕੱਠ ਕੀਤਾ ਜਾਵੇਗਾ। ਉਸ ਤੋਂ ਬਾਅਦ ਖਨੌਰੀ ਅਤੇ Shambhu Border ਤੇ ਇਕੱਠ ਕੀਤਾ ਜਾਵੇਗਾ। ਕਿਸਾਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਮੰਗਾਂ ਮੰਨ ਲੈਂਦੀ ਹੈ ਤਾਂ ਇਹ ਚੰਗਾ ਹੋਵੇਗਾ, ਕਿਉਂਕਿ ਕਿਸਾਨਾਂ ਨੂੰ ਫਿਰ ਇਕੱਠ ਕਰਨ ਦੀ ਜ਼ਰੂਰਤ ਨਹੀਂ ਪਏਗੀ। ਦੂਜੇ ਪਾਸੇ Tractor March ਸਫਲ ਹੋਣ ਤੋਂ ਬਾਅਦ ਕਿਸਾਨ ਆਗੂ ਅਭਿਮਨਿਊ ਕੋਹਾੜ, ਕਾਕਾ ਸਿੰਘ ਕੋਟੜਾ ਤੇ ਹਰਜੀਤ ਸਿੰਘ ਹਰਦੋ ਝੰਡੇ ਨੇ ਕਿਹਾ ਕਿ ਇਸ ਸਫਲ Tractor March ਤੋਂ ਬਾਅਦ ਇਸ ਦੀ ਧਮਕ Delhi ਤੱਕ ਪੈ ਗਈ ਹੈ। ਛੇਤੀ ਹੀ ਸ਼ਾਇਦ ਕੇਂਦਰ ਸਰਕਾਰ ਹੁਣ ਆਪਣੇ ਵਾਅਦੇ ਯਾਦ ਕਰਦੇ ਹੋਏ ਇਹਨਾਂ ਨੂੰ ਲਾਗੂ ਕਰੇ। ਕਿਸਾਨਾਂ ਨੇ ਹੋਰ ਕੀ ਕੁਝ ਕਿਹਾ, ਜਾਣਦੇ ਹਾਂ।
ਮੇਥੋਂ ਪਹਿਲਾਂ 26 ਜਨਵਰੀ ਵਾਲਾ ਜਿਹੜਾ ਪ੍ਰੋਗਰਾਮ ਹੈ, ਉਹ ਤੇ ਸਾਰੇ ਆਗੂਆਂ ਨੇ ਚਾਨਣਾ ਪਾਤਾ ਕਿ ਕਿਹੜੀ ਕਿਹੜੀ ਸਟੇਟ ਦੇ ਵਿੱਚ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੋਇਆ। Dallewal ਸਾਹਿਬ ਨੂੰ ਅੱਜ ਜਿਹੜੇ 62 ਦਿਨ ਹੋਏ ਨੇ ਮਰਨ ਵਰਤ ਤੇ ਬੈਠੇ ਨੂੰ, ਉਹ ਕਿਸ ਮੰਗ ਤੇ ਬੈਠੇ ਨੇ ਕਿ MSP guarantee ਕਾਨੂੰਨ ਬਣਨਾ ਚਾਹੀਦਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ, ਕਰਜ਼ੇ ਤੋਂ ਕਿਸਾਨ ਮੁਕਤ ਹੋਣੇ ਚਾਹੀਦੇ ਨੇ। Dallewal ਦੇ ਇਹ 62 ਦਿਨਾਂ ਦੇ ਵਿੱਚ ਅਸੀਂ ਤਿੰਨ ਪ੍ਰੋਗਰਾਮ ਦਿੱਤੇ ਨੇ, ਉਹ ਯਾਦ ਹੋਣੇ ਨੇ ਕਿ 30 ਤਰੀਕ ਨੂੰ Punjab ਬੰਦ ਦਾ ਸੱਦਾ ਦਿੱਤਾ, ਪੂਰੇ ਕਾਰੋਬਾਰ ਬੰਦ ਕਰਕੇ ਲੋਕ ਸੜਕਾਂ ਤੇ ਆਏ, ਹਮਦਰਦੀ ਜਤਾਈ, ਕਿਹਾ ਲੋਕਾਂ ਨੇ ਅਸੀਂ ਮੋਰਚੇ ਦੇ ਨਾਲ ਹੈ, ਮੰਗਾਂ ਦੇ ਨਾਲ ਹੈ। 4 ਜਨਵਰੀ ਦਾ ਪੂਰੀ ਜਿਹੜੀ ਕਿਸਾਨ ਮਹਾਪੰਚਾਇਤ ਇੱਥੇ ਕੀਤੀ ਗਈ ਖਨੌਰੀ ਦੇ ਵਿੱਚ, ਉਹਦੇ ਅੰਦਾਜ਼ੇ ਨਾ ਪੱਤਰਕਾਰਾਂ ਤੋਂ, ਨਾ ਸਾਥੋਂ, ਨਾ ਆਮ ਜਨਤਾ ਤੋਂ, ਐਡਾ ਵੱਡਾ ਇਕੱਠ ਸੀ, ਉਹ ਨਾਪਿਆ ਨਹੀਂ ਗਿਆ। ਤੀਜਾ ਅੱਜ ਜਿਹੜਾ 26 ਜਨਵਰੀ ਦਾ, ਅੱਜ ਅਸੀਂ ਇਸ ਕਰਕੇ ਟਰੈਕਟਰਾਂ ਦੇ ਮੂੰਹ ਕਰੇ ਸੀ ਕਿ ਸਾਡੀਆਂ ਜ਼ਮੀਨਾਂ ਖੋਹ ਲੈਣੀਆਂ ਨੇ, ਤਾਂ ਇਹ ਸਾਡੇ ਟਰੈਕਟਰ ਫਿਰ ਕਬਾੜ 'ਚ ਜਾਣੇ ਨੇ। ਅਸੀਂ ਇਹਨਾਂ ਨੂੰ ਆਪਦੇ ਪੁੱਤ ਦਾ ਦਰਜਾ ਦਿੱਤਾ, ਅੱਜ ਉਹ ਸੜਕਾਂ ਤੇ ਲੈ ਕੇ ਆਏ। ਅਗਲਾ ਜਿਹੜਾ Dallewal ਸਾਹਿਬ ਦੀ ਭਾਵਨਾ, Dallewal ਸਾਹਿਬ ਨੂੰ ਪੂਰੇ ਦੇਸ਼ ਦੇ ਕਿਸਾਨਾਂ ਦੀ ਅੰਦਰੋਂ ਚਿੰਤਾ ਹੈ, ਤਾਂ ਉਹਨਾਂ ਨੂੰ 62 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਉਹਨਾਂ ਨੇ ਸਾਡੇ ਨਾਲ ਥੋੜਾ ਚਿਰ ਪਹਿਲਾਂ ਹੀ ਪ੍ਰੋਗਰਾਮਾਂ ਤੇ ਜਾ ਕੇ ਕੀਤਾ ਸੀ ਵੀ ਆਪਣੇ ਮੋਰਚੇ ਨੂੰ ਸਾਲ ਭਰ ਹੋ ਰਿਹਾ, 12 ਤਰੀਕ ਨੂੰ ਸਾਲ ਹੋ ਜਾਣਾ। ਅਸੀਂ ਤਿੰਨ ਮੋਰਚੇ ਚੱਲਦੇ ਨੇ ਭਾਰਤ ਵਿੱਚ, ਰਤਨਪੁਰਾ, ਖਨੌਰੀ, ਸ਼ੰਭੂ।
ਪੂਰੇ ਜਿਵੇਂ ਤੁਸੀਂ ਪਿਛਲੇ ਸਾਡੇ ਤਿੰਨ ਪ੍ਰੋਗਰਾਮ ਪੂਰੇ ਲਾਗੂ ਕੀਤੇ ਨੇ, ਪੂਰੇ ਦੇਸ਼ ਦੇ ਕਿਸਾਨ ਜੁੜੇ ਨੇ। ਆਸ ਰੱਖਾਂਗੇ ਕਿ ਜਿਹੜੇ 11 ਤਰੀਕ ਨੂੰ ਰਤਨਪੁਰਾ ਰਾਜਸਥਾਨ ਦੇ ਵਿੱਚ ਇਸ ਮੋਰਚੇ ਦੇ ਸਾਲ ਜਿਹੜਾ ਪੂਰਾ ਹੋਣ ਜਾ ਰਿਹਾ, ਉੱਥੇ ਇਕੱਠ ਕਰਾਂਗੇ। ਉਹ ਰਾਜਸਥਾਨ ਦੇ ਕਿਸਾਨਾਂ ਦਾ ਇਕੱਠ ਹੋਊਗਾ। 12 ਨੂੰ ਜਾਣੇ ਖਨੌਰੀ, ਐਸੇ ਜਗ੍ਹਾ ਦੇ ਵਿੱਚ ਬਹੁਤ ਵੱਡਾ ਇਕੱਠ ਕਰਕੇ ਕੋਸ਼ਿਸ਼ ਕਰਾਂਗੇ ਕਿ Dallewal ਵੀ 2 ਮਿੰਟ, 4 ਮਿੰਟ, ਜਿਵੇਂ ਅੱਗੇ ਭਾਵਨਾ ਸੀ Dallewal ਦੀ ਕਿ ਤੁਸੀਂ ਇਹ ਕਹਿ ਰਹੇ ਹੋ ਵੀ Dallewal ਸਾਹਿਬ ਨਾਲ ਗੱਲ ਕਰਾਈ ਜਾਵੇ, Dallewal ਦੇ ਦਰਸ਼ਨ ਕਰਵਾਈ ਜਾਣ। ਉਹ ਕਹਿੰਦਾ ਵੀ ਜਿਹੜੇ ਲੋਕਾਂ ਲਈ ਮੈਂ ਲੜ ਰਿਹਾ, ਜਿਹੜੇ ਲੋਕਾਂ ਲਈ ਮਰ ਰਿਹਾ, ਤਾਂ ਉਹ ਲੋਕਾਂ ਦਾ ਇਕੱਠ ਕਰੋ, ਮੈਂ ਉੱਥੇ ਜਾ ਕੇ ਦੋ ਸ਼ਬਦ ਬੋਲਾਂ। ਤਾਂ 12 ਫਰਵਰੀ ਨੂੰ ਬਹੁਤ ਵੱਡਾ ਐਸੇ ਖਨੌਰੀ ਤੇ ਆਪਾਂ ਲੱਖਾਂ ਦਾ ਇਕੱਠ ਕਰਾਂਗੇ, ਜਿਵੇਂ ਤੁਸੀਂ 4 ਜਨਵਰੀ ਨੂੰ ਇਸੇ ਖਨੌਰੀ ਦੇ ਵਿੱਚ ਕੀਤਾ ਸੀਗਾ। 13 ਨੂੰ ਸ਼ੰਭੂ, ਸਾਡੇ ਤਿੰਨ ਮੋਰਚੇ ਚੱਲਦੇ ਆ, 13 ਫਰਵਰੀ ਨੂੰ ਸ਼ੰਭੂ ਦੇ ਵਿੱਚ ਰਿਕਾਰਡ ਤੋੜ ਜਿਹੜਾ, ਤੇ 14 ਫਰਵਰੀ ਨੂੰ ਸਰਕਾਰ ਨਾਲ ਜਿਹੜੀ ਮੀਟਿੰਗ ਰੱਖੀ ਹੈ। ਤਾਂ ਇਹਦੇ ਵਿੱਚ ਜਿੰਨੀਆਂ ਲੋਕਾਂ ਦੀਆਂ ਭਾਵਨਾਵਾਂ ਮੋਰਚੇ ਦੇ ਨਾਲ, ਜਿੰਨੀਆਂ ਇਹ ਮੰਗਾਂ ਤੇ ਆਪਾਂ ਲੜ ਰਹੇ ਹਾਂ, ਪੂਰਾ ਸਾਲ ਹੋ ਗਿਆ। ਇਹ ਸਾਲ ਦੇ ਵਿੱਚ ਬੜਾ ਕੁਝ ਗਮਾਇਆ ਤੇ ਬੜਾ ਕੁਝ ਪਾਇਆ ਵੀ ਹੈ। ਗਮਾਇਆ ਤਾਂ ਸਾਡੇ 435 ਕਿਸਾਨ ਜ਼ਖਮੀ ਹੋਏ ਨੇ, 40 ਸਾਡੇ ਕਿਸਾਨ ਸ਼ਹੀਦ ਹੋ ਗਏ, ਟਰੈਕਟਰ ਭੰਨੇ ਗਏ, ਹੋਰ ਅਨੇਕਾਂ ਸਾਡੀਆਂ ਜਿਹੜੇ ਇਸ ਮੋਰਚੇ ਦੇ ਵਿੱਚ ਸ਼ੁਭਕਰਨ ਇਸੇ ਮੋਰਚੇ ਦੇ ਵਿੱਚ ਸ਼ਹੀਦ ਹੋਇਆ ਹਰਿਆਣੇ ਦੀ ਗੋਲੀ ਦੇ ਨਾਲ। ਤਾਂ ਪਾਇਆ ਅਸੀਂ ਇਹ ਕੁਛ ਹੈ ਕਿ ਜਿਹੜੀਆਂ ਫਾਈਲਾਂ ਦੱਬੀ ਬੈਠੀ ਸੀ ਸਰਕਾਰ, ਐਮਐਸਪੀ ਗਾਰੰਟੀ ਕਾਨੂੰਨ ਤੋਂ ਪਿੱਛੇ ਹਟ ਰਹੀ ਸੀ, ਉਹਦੀ ਚਰਚਾ ਅੱਜ ਪੂਰੇ ਦੇਸ਼ ਦੇ ਵਿੱਚ ਵਿਰੋਧੀ ਪਾਰਟੀਆਂ ਨੂੰ ਚੋਣ ਮੈਨੀਫੈਸਟੋ ਦੇ ਵਿੱਚ ਪਾਉਣਾ ਪਿਆ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਐਮਐਸਪੀ ਗਾਰੰਟੀ ਕਾਨੂੰਨ ਦੇਵਾਂਗੇ। ਸਵਾਮੀਨਾਥਨ ਦੀ ਰਿਪੋਰਟ ਚਰਚਾ ਨਹੀਂ ਕੋਈ ਕਰਨ ਨੂੰ ਤਿਆਰ ਸੀ, ਅੱਜ ਲਾਗੂ ਹੋਣ ਦੀਆਂ ਗੱਲਾਂ ਹੋਈਆਂ ਨੇ। ਇਹ ਸਾਰੀਆਂ ਮੰਗਾਂ ਤੇ ਜਿਹੜਾ ਮੈਂ ਖਾਸ ਕਰਕੇ ਜਿਹੜੇ ਸਾਡੇ ਤਿੰਨੇ ਮੋਰਚੇ ਚੱਲਦੇ ਨੇ, ਇਹਦੇ ਮੋਰਚੇ ਤੇ ਆਪਾਂ ਇਸ ਵਕਤ ਖਨੌਰੀ ਪੀਸੀ ਕਰ ਰਹੇ ਹਾਂ, ਤਾਂ ਆਸ ਕਰਾਂਗੇ ਕਿ 11 ਨੂੰ ਰਤਨਪੁਰੇ ਦੇ ਵਿੱਚ ਰਾਜਸਥਾਨ ਦੇ ਬਹੁਤ ਵੱਡੇ ਕਿਸਾਨ ਦੀ ਮੰਗ ਸੀ, ਉੱਥੇ ਇਕੱਠ ਹੋਊਗਾ। 12 ਨੂੰ ਖਨੌਰੀ ਕੋਸ਼ਿਸ਼ ਕਰਾਂਗੇ ਕਿ Dallewal ਸਾਹਿਬ ਲਾਜ਼ਮੀ 2 ਮਿੰਟ, 4 ਮਿੰਟ ਜੇ ਇੱਥੇ ਬੋਲ ਸਕਣਗੇ ਤਾਂ ਹੀ 14 ਦੀ ਮੀਟਿੰਗ ਦੇ ਵਿੱਚ ਪੱਖ ਰੱਖ ਸਕਣਗੇ। ਤਾਂ ਪੂਰੇ ਦੇਸ਼ ਦੇ ਕਿਸਾਨਾਂ ਨੂੰ, ਖਾਸ ਕਰਕੇ ਸਾਡਾ ਹਰਿਆਣਾ, Punjab, ਤਾਂ 12 ਜਨਵਰੀ ਨੂੰ ਖਨੌਰੀ ਦੇ ਵਿੱਚ ਪਹੁੰਚੋ ਤੇ 13 ਨੂੰ ਸ਼ੰਭੂ ਦੇ ਵਿੱਚ। ਇਹ ਸਾਡੇ ਅਗਲੇ ਚੌਥਾ ਪ੍ਰੋਗਰਾਮ ਹੈ ਜਿਹੜਾ ਅੱਜ ਅਸੀਂ ਐਲਾਨ ਕੀਤਾ। ਆਸ ਹੈ ਤੁਹਾਡੇ ਮਾਧਿਅਮ ਰਾਹੀਂ ਇਹ ਘਰ ਘਰ ਗੱਲ ਜਾਊਗੀ ਤੇ ਇਹਨੂੰ ਅਮਲ ਦੇ ਵਿੱਚ ਲਿਆ ਕੇ ਲੱਖਾਂ ਦਾ ਸਾਡਾ ਇਕੱਠ ਹੋਊਗਾ। ਧੰਨਵਾਦ।
ਦੇਸ਼ ਵਿਦੇਸ਼ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਜੁੜੇ ਰਹੋ D5 channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।